Maa Bap Maa Bap ਰੱਬ ਦਾ ਦਿੱਤਾ ਹੋਇਆ ਸਭ ਤੋਂ ਅਨਮੋਲ ਤੇ ਪਵਿੱਤਰ ਤੋਹਫਾ ਹੈ। ਸਾਡੀ ਜ਼ਿੰਦਗੀ ਵਿੱਚ ਉਹਨਾਂ ਦੀ ਮਹੱਤਤਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਜੇਕਰ ਆਪਾਂ ਮਾਂ ਬਾਪ ਬਾਰੇ ਕੁਝ ਮਹੱਤਵਪੂਰਨ ਗੱਲਾਂ ਨੂੰ ਯਾਦ ਕਰੀਏ ਤਾਂ ਨੰਬਰ ਇੱਕ ਤੇ ਆਉਂਦੀ ਆ ਬਿਨਾਂ ਸ਼ਰਤ ਦੇ ਪਿਆਰ। ਮਾਂ ਬਾਪ ਦਾ ਪਿਆਰ ਬਿਨਾਂ ਕਿਸੇ ਸ਼ਰਤ ਦੇ ਹੁੰਦਾ ਏ, ਇਸ ਗੱਲ ਦਾ ਤੁਹਾਨੂੰ ਵੀ ਪਤਾ ਏ। ਉਹ ਸਾਰੀ ਉਮਰ ਆਪਣੇ ਬੱਚਿਆਂ ਦੀ ਖੁਸ਼ੀ ਅਤੇ ਭਲਾਈ ਲਈ ਸਭ ਕੁਛ ਕੁਰਬਾਨ ਕਰਨ ਨੂੰ ਤਿਆਰ ਰਹਿੰਦੇ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਮਾਂ ਬਾਪ ਚਾਹੇ ਅੱਜ ਉਹ ਕਿਸੇ ਵੀ ਮੁਕਾਮ ਤੇ ਹੋਣ, ਉਹਨਾਂ ਦਾ ਮਨ ਹਮੇਸ਼ਾ ਹੀ ਇਹ ਕਹਿੰਦਾ ਹੈ ਕਿ ਮੇਰਾ ਬੇਟਾ ਮੇਰੇ ਤੋਂ ਵੀ ਅੱਗੇ ਜਾਵੇ, ਕਾਮਯਾਬ ਹੋਵੇ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣੇ। ਨੰਬਰ ਦੋ ਤੇ ਆ, ਆਪਾਂ ਨੂੰ ਜ਼ਿੰਦਗੀ ਦੇ ਚੱਲਣ ਦਾ ਰਾਹ ਦੱਸਦੇ ਆ ਤੇ ਆਪਣੀ ਸੁਰੱਖਿਆ ਵੀ ਕਰਦੇ ਆ। ਉਹ ਸਾਡੇ ਪਹਿਲੇ ਅਧਿਆਪਕ ਆ, ਜਿਹੜੇ ਮਾਂ-ਬਾਪ ਆ ਉਹ ਸਾਡੇ ਪਹਿਲੇ ਅਧਿਆਪਕ ਆ ਤੇ ਉਹ ਸਾਨੂੰ ਰਾਹ ਦੱਸਦੇ, ਕਿਉਂਕਿ ਮਾਂ-ਬਾਪ ਦੀ ਉਂਗਲ ਫੜ ਕੇ ਹੀ ਆਪਾਂ ਸ਼ੁਰੂ ਤੇ ਚੱਲਣਾ ਸਿੱਖਦੇ ਆ, ਤੁਸੀਂ ਵੀ ਤੇ ਮੈਂ ਵੀ। ਉਹ ਸਾਨੂੰ ਸਹੀ ਤੇ ਗਲਤ ਵਿੱਚ ਫਰਕ ਦੱਸਦੇ ਆ, ਫਰਕ ਸਿਖਾਉਂਦੇ ਆ, ਕਿਉਂਕਿ ਜਦੋਂ ਬਚਪਨ ਦੇ ਵਿੱਚ ਹੁੰਦੇ ਨਾ ਆਪਾਂ, ਉਦੋਂ ਆਪਾਂ ਨੂੰ ਚੰਗੇ ਤੇ ਮਾੜੇ ਦਾ ਫਰਕ ਪਤਾ ਨਹੀਂ ਹੁੰਦਾ। ਇਹ ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਆਪਾਂ ਦੁਨੀਆ ਦੇ ਵਿੱਚ ਵਿਚਰਦੇ ਹਾਂ। ਜ਼ਿੰਦਗੀ ਦੇ ਹਰ ਕਦਮ ਤੇ ਸਾਡਾ ਸਾਥ ਦਿੰਦੇ ਹਨ ਤੇ ਸਾਨੂੰ ਸੁਰੱਖਿਅਤ ਮਹਿਸੂਸ ਕਰਾਉਂਦੇ ਹਨ। ਜਦੋਂ ਆਪਾਂ ਨੂੰ ਪਤਾ ਹੋਵੇ ਨਾ ਆਪਣਾ ਮਾਂ-ਬਾਪ ਆਪਣੇ ਨਾਲ ਆ, ਤੇ ਇਨਸਾਨ ਜਿਹੜਾ ਨਾ ਉਹ ਵੱਡੇ ਵੱਡੇ ਪਹਾੜਾਂ ਦੇ ਅੱਗੇ ਵੀ ਹਿੱਕ ਤਾਣ ਕੇ ਖਲੋ ਜਾਂਦਾ ਹੈ। ਤੇ ਜਦੋਂ ਮਾਂ-ਬਾਪ ਤੁਹਾਡੇ ਤੋਂ ਵੱਖ ਹੋਣ, ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਪ੍ਰੇਮ ਤੁਹਾਡਾ ਨਾ ਹੋਵੇ, ਤਾਂ ਉਦੋਂ ਨਿੱਕੀਆਂ ਨਿੱਕੀਆਂ ਕੀੜੀਆਂ ਤੋਂ ਵੀ ਬੰਦੇ ਨੂੰ ਡਰ ਲੱਗਦਾ ਹੈ। ਨੰਬਰ ਤਿੰਨ ਤੇ ਆ ਜਾਂਦਾ ਤਿਆਗ ਤੇ ਕੁਰਬਾਨੀ। ਬੱਚੇ ਨੂੰ ਪਾਲਣ ਵਿੱਚ, ਵੱਡਾ ਕਰਨ ਲਈ ਮਾਂ-ਬਾਪ ਅਣਗਿਣਤ ਤਿਆਗ ਅਤੇ ਕੁਰਬਾਨੀਆਂ ਦਿੰਦੇ ਹਨ। ਇਸ ਗੱਲ ਦਾ ਤੁਹਾਨੂੰ ਵੀ ਪਤਾ ਹੈ, ਕਿਉਂਕਿ ਜਦੋਂ ਛੋਟਾ ਬੱਚਾ ਹੁੰਦਾ ਨਾ, ਜੇਕਰ ਉਹਦੀ ਕੇਅਰ ਨਾ ਕੀਤੀ ਜਾਵੇ ਨਾ, ਤਾਂ ਮੁਸ਼ਕਲ ਤੋਂ ਮੁਸ਼ਕਲ ਹੀ ਆ ਉਹ ਪੰਜ ਦਸ ਮਿੰਟ ਹੀ ਕੱਢੇ ਤਾਂ ਉਹਦੇ ਸਵਾਸ ਚੱਲ ਜਾਣਗੇ। ਉਸ ਟਾਈਮ ਤੇ ਇੱਕ ਮਾਂ-ਬਾਪ ਹੀ ਹੁੰਦਾ ਏ ਜਿਹੜਾ ਬੱਚਿਆਂ ਦੀ ਦੇਖਭਾਲ ਕਰਦਾ ਏ, ਆਪਣੀ ਨੀਂਦ ਨੂੰ ਤਿਆਗ ਦਿੰਦਾ ਏ, ਆਪਣੀਆਂ ਖੁਸ਼ੀਆਂ ਨੂੰ ਤਿਆਗ ਦਿੰਦਾ ਏ, ਆਪਣੇ ਸੁੱਖ ਨੂੰ ਤਿਆਗ ਦਿੰਦਾ ਏ, ਸਿਰਫ ਆਪਣੇ ਵਾਸਤੇ ਕਿ ਮੇਰੇ ਬੱਚੇ ਕਾਮਯਾਬ ਹੋ ਜਾਣ।
ਉਹ ਆਪਣੀਆਂ ਜ਼ਰੂਰਤਾਂ ਤੋਂ ਪਹਿਲਾਂ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਤੁਸੀਂ ਕੋਈ ਚੀਜ਼ ਮੰਗ ਕੇ ਤੇ ਵੇਖੋ ਆਪਣੇ ਮਾਂ-ਬਾਪ ਤੋਂ, ਉਹ ਪੂਰੀ ਕੋਸ਼ਿਸ਼ ਕਰਦਾ ਏ ਮਨ ਤੋਂ, ਤਨ ਤੋਂ ਤੇ ਪੈਸੇ ਪੱਖੋਂ ਕਿ ਮੇਰੇ ਬੇਟੇ ਦੀ ਆਹ ਵਾਲੀ ਜ਼ਰੂਰਤ ਪੂਰੀ ਹੋ ਜੇ। ਨੰਬਰ ਚਾਰ ਤੇ ਆਸਰਾ ਅਤੇ ਪ੍ਰੇਰਨਾ। ਉਹ ਸਾਡੀ ਤਾਕਤ ਦੇ ਥੰਮ੍ਹ ਹੁੰਦੇ ਆ। ਤਾਕਤ ਜ਼ਰੂਰੀ ਨਹੀਂ ਹੁੰਦੀ ਕਿ ਆਪਣੇ ਡੌਲਿਆਂ 'ਚ ਤਾਕਤ ਹੋਵੇ। ਤਾਕਤ, ਅਸਲੀ ਤਾਕਤ ਇੱਥੋਂ ਸ਼ੁਰੂ ਹੁੰਦੀ ਆ, ਦਿਲ ਤੋਂ। ਤੇ ਦਿਲ ਆਪਣਾ ਕਿੱਥੇ ਹੁੰਦਾ ਹੈ? ਆਪਣੇ ਮਾਂ-ਬਾਪ 'ਚ। ਜਦੋਂ ਵੀ ਅਸੀਂ ਨਿਰਾਸ਼ ਜਾਂ ਉਦਾਸ ਹੁੰਦੇ ਹਾਂ, ਉਹਨਾਂ ਦਾ ਸਹਿਯੋਗ ਅਤੇ ਵਿਸ਼ਵਾਸ ਸਾਨੂੰ ਅੱਗੇ ਵਧਣ ਦੀ ਪ੍ਰੇਰਨਾ ਦਿੰਦਾ ਹੈ। ਜਦੋਂ ਅਸੀਂ ਉਦਾਸ ਹੁੰਨੇ ਨਾ, ਫਿਰ ਆਪਾਂ ਆਪਣੇ ਮਾਂ-ਬਾਪ ਕੋਲ ਬੈਠਦੇ ਹਾਂ, ਉਹਨਾਂ ਨਾਲ ਕਿਸੇ ਪਰੇਸ਼ਾਨੀ ਤੇ ਡਿਸਕਸ ਕਰਦੇ ਹਾਂ ਕਿ ਪਿਤਾ ਜੀ, ਮੈਨੂੰ ਇਸ ਚੀਜ਼ ਤੇ ਤੁਹਾਡੇ ਵਿਚਾਰ ਚਾਹੀਦੇ ਕਿ ਮੈਂ ਇਸ ਪਰੇਸ਼ਾਨੀ ਤੋਂ ਕਿਸ ਤਰ੍ਹਾਂ ਨਿਕਲਾਂ। ਕਿਉਂਕਿ ਜਿਹੜਾ ਆਪਣਾ ਮਾਂ-ਬਾਪ ਹੁੰਦਾ ਏ, ਉਹਨੇ ਸਾਰਾ ਕੁਝ ਵੇਖਿਆ ਹੁੰਦਾ ਏ, ਉਹਨੇ ਖੁਸ਼ੀਆਂ ਗਮੀਆਂ ਸਾਰਾ ਕੁਝ ਵੇਖਿਆ ਹੁੰਦਾ ਏ। ਇਸ ਕਰਕੇ ਉਹ ਤੋਂ ਵਧੀਆ ਸਲਾਹ ਆਪਾਂ ਨੂੰ ਕੋਈ ਵੀ ਨਹੀਂ ਦੇ ਸਕਦਾ। ਮਾਂ-ਬਾਪ ਦਾ ਸਤਿਕਾਰ ਕਰਨਾ, ਉਹਨਾਂ ਦੀ ਦੇਖਭਾਲ ਕਰਨਾ ਅਤੇ ਉਹਨਾਂ ਨੂੰ ਖੁਸ਼ ਰੱਖਣਾ ਸਾਡਾ ਸਭ ਤੋਂ ਵੱਡਾ ਫਰਜ਼ ਆ। ਉਹ ਸਾਡੀ ਜ਼ਿੰਦਗੀ ਵਿੱਚ ਇੱਕ ਵਰਦਾਨ ਦੀ ਤਰ੍ਹਾਂ ਹੁੰਦੇ ਆ। ਹੁਣ ਤੁਸੀਂ ਆਪ ਸੋਚੋ, ਰੱਬ ਨੂੰ ਤੇ ਆਪਾਂ ਵੇਖਿਆ ਨਹੀਂਗਾ, ਆਪਾਂ ਸਿਰਫ ਆਪਣੇ ਮਾਂ-ਬਾਪ ਨੂੰ ਵੇਖਿਆ ਹੈ। ਤੇ ਮੰਨੋ ਗੱਲ, ਜੇ ਕਿਤੇ ਉਹ ਰੱਬ ਹੋਇਆ ਤਾਂ ਉਹ ਆਪਣੇ ਮਾਂ-ਬਾਪ ਵਰਗਾ ਹੀ ਹੋਊਗਾ, ਕਿਉਂਕਿ ਇੱਕ ਮਾਂ-ਬਾਪ ਹੀ ਹੁੰਦਾ ਏ ਜਿਹੜਾ ਆਪਣੇ ਨਾਲ ਹਮੇਸ਼ਾ ਖੜਾ ਰਹਿੰਦਾ ਏ। ਤਾਂ ਇਹ ਵੀਡੀਓ ਮੇਰੇ ਮਾਂ-ਬਾਪ ਵਾਸਤੇ ਆ, ਤੁਹਾਡੇ ਮਾਂ-ਬਾਪ ਵਾਸਤੇ ਆ ਤੇ ਇਸ ਧਰਤੀ ਤੇ ਜਿੰਨੀ ਦੁਨੀਆ ਵਸਦੀ ਆ ਉਹਨਾਂ ਦੇ ਮਾਂ-ਬਾਪ ਵਾਸਤੇ ਆ। ਮੈਂ ਅੱਜ ਤੁਹਾਨੂੰ ਵੀਡੀਓ ਨੂੰ ਲਾਈਕ ਕਰਨ ਨੂੰ ਜਾਂ ਕਮੈਂਟ ਕਰਨ ਨੂੰ ਨਹੀਂ ਕਹਿਣ ਦਿਆ, ਪਰ ਤੁਸੀਂ ਆਪਣੇ ਮਾਂ-ਬਾਪ ਵਾਸਤੇ ਜੋ ਵੀ ਲਿਖ ਸਕਦੇ ਜੇ ਕਮੈਂਟਾਂ ਦੇ ਵਿੱਚ, ਉਹ ਤੁਹਾਡੀ ਮਰਜ਼ੀ ਹੈ, ਜ਼ਰੂਰ ਲਿਖੋ।